ਬੜੇ ਲੰਬੇ ਸਮੇਂ ਤੋਂ ਉਡੀਕ ਸੀ ਵੀ ਖਜੂਰਲੇ ਦੇ ਵਿੱਚ ਪਹਿਲੇ ਦਿਨ 45 ਕਿਲੋ ਦੇ ਮੁਕਾਬਲੇ ਹੋਣ, ਫਿਰ ਮੁਕਾਬਲੇ ਇਹੋ ਜਿਹੇ ਹੋਣ। ਕਹਿੰਦੇ ਆ ਵੀ ਆਪਣੇ ਚੈਨਲ ਦੇ ਰਾਹੀਂ ਇਸ ਮੇਲੇ ਦੀ ਕਹਿੰਦੇ ਆ ਵੀ ਕਵਰ ਕਰ ਰਹੇ ਹੈ। ਜੈ ਭੀਮ ਚੈਨਲ ਦਾ ਬਹੁਤ ਬਹੁਤ ਸਤਿਕਾਰ ਹੈ ਅੱਜ ਦੇ। ਪਰ ਅਗਲਿਆਂ ਨੇ ਦੇ ਉੱਤੇ ਕਹਿੰਦੇ ਕਮਾਲ ਕਰ ਦਿੱਤਾ। ਅੰਮ੍ਰਿਤ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ, ਮੁੰਡਾ ਮੋਗੇ ਵਾਲਾ, ਇੱਧਰ ਕਾਲੂ ਹੈ। ਆ ਜਾਫੀ ਦੀਆਂ ਵੀ ਸਿਫਤਾਂ ਆਉਂਦੀਆਂ, ਆ ਜਾਫੀ ਦੀਆਂ ਵੀ ਕਹਿੰਦੇ ਅੱਜ ਕੱਲ ਦੇ ਟਾਈਮ ਦੇ ਵਿੱਚ ਪੂਰੀ ਸਿਫਤ ਹੈ। ਖਜੂਰਲੇ ਵਾਲਾ ਕਾਲੂ ਕਬੱਡੀ ਮੈਦਾਨ ਦੇ ਵਿੱਚ ਪਾ ਰਿਹਾ, ਕਿਆ ਬਾਤ ਹੈ। ਪੈਂਦੀਆਂ ਨੇ ਰੇਡਾਂ ਯਾਰੋ ਚੜ੍ਹ ਚੜ੍ਹ ਕੇ, ਦੇਖਦਾ ਜ਼ਮਾਨਾ ਯਾਰੋ ਖੜ੍ਹ ਖੜ੍ਹ ਕੇ। ਬਾਣ ਖਿੱਚ ਯਾਰੋ ਪੰਜਾਬ ਦੀ ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਚੱਲ ਵੀ ਅੰਮ੍ਰਿਤ, ਪਾ ਕਬੱਡੀ ਨੌਜਵਾਨ ਹੈ, ਪ੍ਰਧਾਨ ਦੇ ਨਾਲ ਮੁਕਾਬਲਾ ਸਖਤ ਹੈ। ਲੱਭੇ ਦੇ ਝੰਡਿਆਂ ਦੀ ਗੱਲ ਜਦੋਂ ਚੱਲਦੀ ਮਾਲਵੇ ਦੇ ਵਿੱਚ, ਬਹੁਤ ਸਾਰੇ ਪਲੇਅਰਾਂ ਦੀ ਗੱਲ ਹੈ, ਪਰ ਇੱਧਰਲੇ ਪਾਸੇ ਆ ਬੱਲੇ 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 ਬੱਲੇ। ਸਿਰਾ ਲਾ ਗਿਆ, ਸਿਰਾ ਲਾ ਗਿਆ। ਓ ਖਜੂਰਲੇ ਵਾਲੇ, ਤਾਰੀ ਦੂਰੀ। ਹਾਂ, ਵਾਹ, ਮੇਣੋ ਮੇਣੀ ਹੋਈ ਪਈ ਹੈ।
ਮਨਦੀਪ ਸਿੰਘ।
ਭਾਈ, ਇਸ ਪਿੰਡ ਦਾ ਕੀ ਨਾਂ ਜਿੱਥੇ ਕਿ ਕਬੱਡੀ ਟੂਰਨਾਮੈਂਟ ਚੱਲ ਰਿਹਾ?
ਪਿੰਡ ਖਜੂਰਲਾ ਭਾਜੀ।
ਅੱਜ ਇਹ ਟੂਰਨਾਮੈਂਟ ਕਿਆ ਵਾ?
ਬਹੁਤ ਸਾਰੇ ਪਿੰਡ ਨੂੰ ਬਹੁਤ ਉਤਸ਼ਾਹ ਹੈ ਜੀ।
ਕਿੰਨੇ ਟਾਈਮ ਹੋ ਗਏ ਟੂਰਨਾਮੈਂਟ ਚੱਲਦੇ ਨੂੰ?
ਇਹ 78ਵਾਂ ਟੂਰਨਾਮੈਂਟ ਹੈ ਜੀ। ਹਰ ਸਾਲ, ਹਰੇਕ ਸਾਲ ਹੁੰਦਾ, NRI ਵੀਰਾਂ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਨਾਲ ਮਿਲ ਕੇ ਸਾਰਾ।
ਜੇ ਆਪਾਂ ਗੱਲ ਕਰੀਏ ਇਨਾਮਾਂ ਦੀ ਤਾਂ ਇਨਾਮ ਕੀ ਰੱਖੇ?
ਇਨਾਮ ਓਪਨ ਦਾ ਪਹਿਲਾ ਇਨਾਮ ਲੱਖ ਰੁਪਈਆ, ਸੈਕੰਡ 81,000, ਨਾਲ ਮੋਟਰਸਾਈਕਲ ਹੈ ਜੀ, 15 ਦੇ।
ਦੂਰੋਂ ਦਰਸ਼ਕ ਦੇਖਣ ਵਾਸਤੇ ਟੂਰਨਾਮੈਂਟ ਕੀ ਕੀ ਪ੍ਰਬੰਧ ਕੀਤੇ ਗਏ?
ਸਾਰਾ ਲੰਗਰ, ਚਾਹ ਪਾਣੀ, ਜਲ, ਮਿੱਠਾ ਜਲ, ਸਾਰਾ ਕੁਝ ਪ੍ਰਬੰਧ ਪੂਰਾ ਹੈ ਜੀ।
NRI ਵੀਰਾਂ ਦਾ ਕਿੰਨਾ ਕੁ ਨਾਲ ਸਹਿਯੋਗ ਹੈ?
ਪੂਰਾ ਸਹਿਯੋਗ ਹੈ ਜੀ NRI ਵੀਰਾਂ ਦਾ ਬਹੁਤ ਜ਼ਿਆਦਾ।
ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਦੇ ਯੂਥ ਨੂੰ?
ਯੂਥ ਨੂੰ ਕਹਿੰਦੇ ਨਸ਼ੇ ਛੱਡ ਕੇ ਤਾਂ ਗੇਮਾਂ ਨੂੰ ਆ ਜਾਓ, ਹੋਰ ਯੂਥ ਨੂੰ ਮਿਹਨਤ ਕਰ ਸਕਦੇ ਆਪਾਂ। ਸਾਹਮਣੇ ਰਹੇ ਸਾਡਾ ਯੂਥ ਪਰ।
ਮੇਰਾ ਨਾਮ ਹੈਗਾ ਕਰਮਵੀਰ।
ਅੱਜ ਤੁਹਾਡੇ ਪਿੰਡ ਟੂਰਨਾਮੈਂਟ ਚੱਲ ਰਿਹਾ, ਤੁਹਾਨੂੰ ਕਿੰਨੀ ਖੁਸ਼ੀ ਹੈ, ਕਿਆ ਵਾ?
ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਇਹ ਸਾਨੂੰ ਫਰਵਰੀ ਚ ਚਾਅ ਚੜ੍ਹ ਜਾਂਦਾ, 10 ਆਉਣ ਵਾਲਾ ਆ ਤੇ ਟੂਰਨਾਮੈਂਟ ਦੀ ਤਿਆਰੀ ਸ਼ੁਰੂ ਕਰ ਦਿੱਤੀ ਆ ਜੁਲਾਈ ਤੋਂ।
ਯੁਵਾ ਪੀੜ੍ਹੀ ਨੂੰ ਕੀ ਨਸ਼ਾ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਪਣੇ ਵਰਗੇ ਜਨਰੇਸ਼ਨ ਦੇ ਬੱਚਿਆਂ ਨੂੰ ਕੀ ਮੈਸੇਜ ਕੋਈ?
ਕਿ ਇਹ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਆ ਤੇ ਵੱਧ ਤੋਂ ਵੱਧ ਖੇਡਾਂ ਨੂੰ ਏਦਾਂ ਕਰਨਾ ਚਾਹੀਦਾ ਪਿਆਰ।
ਤੁਹਾਨੂੰ ਕਿੱਦਾਂ ਲੱਗਦਾ ਤੁਹਾਡੇ ਪਿੰਡ ਦੇ NRI ਭਰਾ ਟੂਰਨਾਮੈਂਟ 'ਚ ਜੋ ਕਿੰਨੀ ਖੁਸ਼ੀ ਹੁੰਦੀ ਹੈ?
ਖੁਸ਼ੀ ਤਾਂ ਬਹੁਤ ਵਧੀਆ ਹੁੰਦੀ ਆ, ਵਧੀਆ ਸਾਰੇ ਦਾ ਸਾਥ ਦੇਣ, ਖੁਸ਼ੀ ਬਹੁਤ ਹੁੰਦੀ ਆ।
ਅਮਰ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਲਈ ਵੱਧ ਚੁੱਕੇ। ਹੋਰ ਕਹਿ ਮੁੰਡਿਆਂ ਨੂੰ, ਲੱਭਿਆ ਸਮਝਾ ਮੁੰਡਿਆਂ ਨੂੰ, ਇਹ ਕੰਮ ਫਿਰ ਹੋਰ ਹੁੰਦਾ ਲੱਗਦਾ ਹੈ। ਆ ਇਧਰਲੇ ਪਾਸੇ ਪ੍ਰਧਾਨ ਆ ਲੋਹਾਰੇ ਪ੍ਰਤਾਪਰੇ ਦੀ ਗੱਲ ਚੱਲਦੀ ਹੈ, ਲਾਂਬੜੇ ਦਾ ਇਲਾਕਾ ਹੈ, ਗੱਲ ਖੇਡ ਮੈਦਾਨਾਂ 'ਚ ਖਜੂਰਲਾ ਏ ਦੀ ਫੇਰ ਆ ਮੈਦਾਨ ਦੇ ਉੱਤੇ ਖਜੂਰਲੇ ਵਾਲਾ ਵੱਧ ਚੁੱਕੇ। ਖਜੂਰਲੇ ਦੀ ਟੀਮ ਅੱਜ ਵੱਡੀ ਹੈ, ਮੋਗੇ ਦੇ ਨਾਲ ਡਾਂਗ ਐਨ ਪੇਚੇ ਪਏ ਹੋਏ ਆ, ਗੱਲ ਸਿਰੇ ਲੱਗਣ ਵਾਲੀ ਏ। ਨੰਬਰ ਰੇਡਰ ਦਾ, ਨੰਬਰ ਰੇਡਰ।